ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬਾਬਾ ਜੀ, ਜਿੱਦਾਂ ਮੈਂ ਗੱਲ ਕੀਤੀ ਆ, ਰਾਮ ਸਿੰਘ ਜੀ ਗੰਡੂਆ ਵਾਲੇ ਅੰਤਰ ਧਿਆਨ ਹੋ ਗਏ ਨੇ ਜੀ। ਬੜੀਆਂ ਦੁਨੀਆ ਭਰ ਦੇ ਵਿੱਚ ਸੰਗਤਾਂ ਨੇ ਅੱਜ ਵੀ ਹੰਝੂ ਵਹਾ ਰਹੀਆਂ ਨੇ, ਉਹਨਾਂ ਨੂੰ ਲੱਗ ਰਿਹਾ ਕਿ ਰਾਮ ਸਿੰਘ ਜੀ ਗੰਡੂਆ ਵਾਲੇ ਸਾਡੇ ਵਿਚਕਾਰ ਨਹੀਂ ਰਹੇ, ਪਰ ਕਿਤੇ ਨਾ ਕਿਤੇ ਇੱਕ ਰਿਸ਼ਤਾ, ਬਹੁਤ ਕਰੀਬੀ ਰਿਸ਼ਤਾ ਆਪਣੇ ਵੱਡੇ ਮਹਾਂਪੁਰਸ਼ਾਂ ਦੇ ਨਾਲ ਵੀ ਸੀਗਾ ਜੀ। ਥੋੜ੍ਹਾ ਜਿਹਾ ਉਹਦੇ ਬਾਰੇ ਵਿਆਖਿਆ ਕਰਕੇ ਜ਼ਰੂਰ ਦੱਸੋ ਤਾਂ ਕਿ ਉਹਨਾਂ ਸੰਗਤਾਂ ਨੂੰ ਥੋੜ੍ਹਾ ਜਿਹਾ ਹੌਸਲਾ ਮਿਲੇ ਜੀ।
ਰਿਸ਼ਤੇ ਤਾਂ ਕਦੇ ਟੁੱਟਦੇ ਨਹੀਂ, ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ। ਆਪਾਂ ਗੁਰੂ ਸਾਹਿਬ ਦੇ ਬੱਚੇ ਆਂ, ਉਹ ਕਦੇ ਕਿਸੇ ਨੂੰ ਵਿਛੜਨ ਦਿੰਦੇ ਹੀ ਨਹੀਂ, ਆਪਾਂ ਸਾਰੇ ਮਿਲੇ ਰਹਿੰਦੇ ਹਾਂ। ਹੁਣ ਤੁਸੀਂ ਪੁੱਛ ਹੀ ਲਿਆ, ਸੰਤ ਮਹਾਰਾਜ ਜੀ ਇੱਥੇ ਚੁਰੰਜਾ ਪਚਵੰਜਾ ਵਿੱਚ ਹੰਸਾਲੀ ਸਾਹਿਬ ਆਏ ਅਤੇ ਇੱਥੇ ਉਦੋਂ ਡੇਰਾ ਨਹੀਂ ਸੀ ਅਤੇ ਪਤਾ ਨਹੀਂ ਪੱਕੀ ਤਰੀਕ ਤਾਂ ਯਾਦ ਨਹੀਂ, ਬਾਬਾ ਜੀ ਦਾ ਤਕਰੀਬਨ ਬਾਬਾ ਰਾਮ ਸਿੰਘ ਗੰਡੂਆਂ ਵਾਲਿਆਂ ਦਾ, ਇਹਨਾਂ ਨੂੰ ਰੱਬੀ ਕਰਕੇ ਕਹਿੰਦੇ ਹੁੰਦੇ ਸੀ। ਇਹਨਾਂ ਦਾ ਜਨਮ ਪਚਵੰਜਾ ਛਪੰਜਾ ਵਿੱਚ ਪਿੰਡ ਧੀਰਪੁਰ ਹੋਇਆ। ਮਾਂ ਬਾਪ ਬਹੁਤ ਉਦਾਸ ਹੋ ਗਏ ਕਿਉਂਕਿ ਡਾਕਟਰ ਵਗੈਰਾ ਤਾਂ ਉਦੋਂ ਬਹੁਤ ਘੱਟ ਹੁੰਦੇ ਸੀਗੇ ਅਤੇ ਮਾਂ ਬਾਪ ਉਦਾਸ ਹੋ ਗਏ ਕਿ ਬੱਚਾ ਦੁੱਧ ਨਹੀਂ ਪੀਂਦਾ। ਇਸ ਗੱਲ ਦਾ ਮੈਨੂੰ ਤਾਂ ਕੋਈ ਪੱਕਾ ਪਤਾ ਨਹੀਂ ਸੀ, ਪਰ ਜਦੋਂ ਮੈਂ ਅਤੇ ਸੰਤ ਮਹਾਰਾਜ ਜੀ ਇਕੱਠੇ ਬੈਠਦੇ ਹੁੰਦੇ ਸੀ, ਕਦੇ ਟਾਈਮ ਲੱਗਣਾ, ਵਿਹਲੇ ਹੋਣਾ ਜਾਂ ਬਾਬਾ ਜੀ ਗੰਢੂਆਂ ਵਾਲਿਆਂ ਬਾਰੇ ਕੋਈ ਗੱਲ ਕਰਨੀ, ਫਿਰ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਜਦੋਂ ਬਾਬਾ ਜੀ ਨੇ ਜਨਮ ਲਿਆ ਇਹ ਦੁੱਧ ਨਹੀਂ ਸੀ ਪੀਂਦੇ। ਇਵੇਂ ਬਾਬਾ ਜੀ ਨੇ ਦੱਸਿਆ, ਭਾਈ ਭਗਤ ਰਵਿਦਾਸ ਜੀ ਵੀ ਨੇ ਜਦੋਂ ਜਨਮ ਲਿਆ ਉਹ ਦੁੱਧ ਨਹੀਂ ਸੀ ਪੀਂਦੇ, ਉਹ ਵੀ ਰੋਂਦੇ ਸੀ ਅਤੇ ਇਹ ਵੀ ਰੋਂਦੇ ਸੀ। ਫਿਰ ਇਹਨਾਂ ਦੇ ਮਾਤਾ ਪਿਤਾ ਪਿਤਾ ਮਾਤਾ ਆਈ ਕਿ ਨਹੀਂ ਪਤਾ ਨਹੀਂ, ਪਿਤਾ ਜੀ ਇਹਨਾਂ ਦੇ ਬਾਬਾ ਜੀ ਨੂੰ ਇੱਥੇ ਲੈ ਕੇ ਹੰਸਾਲੀ ਸਾਹਿਬ ਆ ਗਏ ਅਤੇ ਫਿਰ ਬਾਬਾ ਜੀ ਨੇ ਉਹਨਾਂ ਨੂੰ ਕਿਹਾ, ਇਹ ਬਚਨ ਮੈਨੂੰ ਬੇਬੇ ਗੁਰਦੇਵ ਕੌਰ ਸਰਦਾਰ ਅਮਰ ਸਿੰਘ ਦੇ ਘਰ ਹੰਸਾਲੀ ਵਾਲੇ ਜਿਹੜੇ, ਉਹਨਾਂ ਨੇ ਵੀ ਦੱਸਿਆ ਸੀ ਕਿ ਗੰਢੂਆਂ ਵਾਲੇ ਗੰਢੂਆਂ ਵਾਲੇ ਕਹੀ ਜਾਂਦੇ ਆ, ਇਹ ਤਾਂ ਜਦ ਜਨਮ ਲਿਆ ਦੁੱਧ ਹੀ ਨਹੀਂ ਸੀ ਪੀਂਦਾ।
ਅੱਛਾ ਜੀ।
ਅਤੇ ਫਿਰ ਬਾਬਾ ਜੀ ਨੂੰ ਮੈਂ ਪੁੱਛਿਆ, ਬਾਬਾ ਜੀ ਕਹਿੰਦੇ ਫਿਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਭਾਈ ਇਸ ਜਨਮ ਵਿੱਚ ਤੁਹਾਨੂੰ ਆਹੀ ਪਰਿਵਾਰ ਆਹੀ ਘਰ ਪ੍ਰਵਾਨ ਕਰਨਾ ਪੈਣਾ, ਤੁਸੀਂ ਪ੍ਰਵਾਨ ਕਰ ਲਓ, ਦੁੱਧ ਛਕ ਲਓ, ਕੋਈ ਗੱਲ ਨਹੀਂ ਤੁਸੀਂ ਜੋ। ਫਿਰ ਉਹਦੇ ਬਾਅਦ ਦੁੱਧ ਪੀਣ ਲੱਗ ਗਏ ਸੀ।
ਅੱਛਾ ਜੀ।
ਕਹਿਣ ਦਾ ਮਤਲਬ ਹੈ ਕਿ ਬਾਬਾ ਜੀ ਨੇ ਜਿਹੜੇ ਬਚਨ ਕਿ ਤੁਹਾਨੂੰ ਇਹੀ ਪਰਿਵਾਰ ਪ੍ਰਵਾਨ ਕਰਨਾ ਪੈਣਾ, ਸਤਿਗੁਰਾਂ ਨੇ ਤੁਹਾਨੂੰ ਇਸ ਪਰਿਵਾਰ 'ਚ ਭੇਜਿਆ, ਫਿਰ ਉਹਨਾਂ ਨੇ ਪ੍ਰਵਾਨ ਕਰ ਲਿਆ। ਪਰ ਆਪਣੀ ਮਸਤੀ ਵਿੱਚ ਰਹੇ ਛੋਟੇ ਹੁੰਦੇ ਦੇ ਵੀ। ਪਹਿਲਾਂ ਤਾਂ ਮੈਨੂੰ ਪਤਾ ਨਹੀਂ ਵੀ ਕਿੱਥੇ ਪੜ੍ਹੇ ਹੈ, ਪਰ ਅਸ਼ੋਕਾ ਸਕੂਲ ਸਰਹੰਦ ਪੜ੍ਹਦੇ ਹੁੰਦੇ ਸੀ। ਉੱਥੇ ਵੀ ਆਪਣੀ ਬਿਰਤੀ 'ਚ ਰਹਿੰਦੇ ਸੀਗੇ, ਕਿਸੇ ਚੀਜ਼ ਦੀ ਪਰਵਾਹ ਨਹੀਂ, ਆਪਣੀ ਮਸਤੀ 'ਚ ਰਹਿਣਾ। ਮੇਰਾ ਤਾਂ ਖਿਆਲ ਨਹੀਂ ਦਸਵੀਂ ਪਾਸ ਕੀਤੀ ਹੈ ਕਿ ਨਹੀਂ ਕੀਤੀ, ਪੱਕਾ ਨਹੀਂ ਪਤਾ।
ਕਿੱਥੇ ਪੜ੍ਹੇ ਨੇ ਜੀ?
ਅਸ਼ੋਕਾ ਸਕੂਲ ਸਰਹੰਦ, ਉੱਥੇ ਪੜ੍ਹਦੇ ਸੀ।
ਅੱਛਾ ਜੀ।
ਇਵੇਂ ਹੀ ਫਿਰ ਬਾਬਾ ਜੀ ਦੇ ਬਹੁਤਾ ਤਾਂ ਮੈਨੂੰ ਫਿਰ ਪਤਾ ਨਹੀਂ, ਕਿਉਂਕਿ ਮੈਂ ਤਾਂ ਜਹਾਜ਼ਾਂ 'ਚ ਚਲੇ ਗਿਆ ਸੀਗਾ ਅਤੇ ਉੱਥੇ ਸੀ।
ਜੀ।
ਜਦੋਂ ਫਿਰ ਅਸੀਂ ਇੱਥੇ ਅਠਾਸੀ 'ਚ ਸਤਾਸੀ 'ਚ ਆਉਣ ਲੱਗੇ ਹੰਸਾਲੀ ਸਾਹਿਬ, ਅਠਾਸੀ ਸੀਗੇ, ਫਿਰ ਇੱਥੇ ਰਹੇ। ਫਿਰ ਬਾਬਾ ਜੀ ਨੇ ਮੈਂ ਫਿਰ ਉਣਾਨਵੇਂ 'ਚ ਫਿਰ ਗਿਆ ਵਾ ਬੰਬੇ ਨੂੰ, ਹਜ਼ੂਰ ਸਾਹਿਬ ਦਰਸ਼ਨ ਕਰਕੇ ਫਿਰ ਆਏ।
ਜੀ।
ਫਿਰ ਇੱਕ ਦਿਨ ਗੰਡੂਆਂ ਵਾਲੇ ਬਾਬਾ ਜੀ ਕਹਿੰਦੇ ਵੀ ਤੁਸੀਂ ਉਹ ਕਰੋ,
ਜੀ।
ਉੱਥੇ ਮੈਂ ਅਖੰਡ ਪਾਠਾਂ ਦੀ ਲੜੀ ਸ਼ੁਰੂ ਕਰਨੀ ਹੈ ਗੰਡੂਆਂ, ਅਤੇ ਜਿਹੜੇ ਜਪਜੀ ਸਾਹਿਬ ਵਾਲੇ ਉਹ ਨਹੀਂ ਕੋਈ ਲੱਭਦੇ।
ਅੱਛਾ ਜੀ। ਓਕੇ।
ਕਹਿੰਦੇ ਆ ਜਹਾਜ਼ਾਂ ਵਾਲੇ ਨੂੰ ਮੇਰੇ ਨਾਲ ਭੇਜ ਦਿਓ।
ਅੱਛਾ ਜੀ।
ਬਾਬਾ ਜੀ ਕਹਿੰਦੇ ਲੈ ਜਾਓ ਭਾਈ।
ਤੇ ਫਿਰ ਕਿੰਨਾ ਸਮਾਂ ਰਹੇ ਜੀ?
ਅੱਛਾ, ਉੱਥੇ ਮੇਰਾ ਤਿੰਨ ਚਾਰ ਮਹੀਨੇ ਰਹੇ ਆ।
ਅੱਛਾ ਜੀ।
ਉਦੋਂ ਤਾਂ, ਹੁਣ ਤਾਂ ਲੋਕਾਂ ਨੂੰ ਸਭ ਦਿਖਦੇ ਆ, ਦਫੇੜਾ ਸਾਹਿਬ ਵੀ ਹਾਲ ਬਣੇ ਦਿਖਦੇ ਨੇ ਸਭ ਕੁਛ, ਜਦ ਤੱਕ ਕੁਛ ਨਹੀਂ ਸੀ ਹੁੰਦਾ।
ਹੂੰ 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 ਕੁਛ ਨਹੀਂ ਸੀ।
ਗੰਡੂਆਂ ਸਾਹਿਬ ਵੀ ਕੁਛ ਨਹੀਂ ਸੀ ਹੁੰਦਾ।
ਅੱਛਾ ਜੀ।
ਅਗਰ ਉੱਥੇ ਕੋਈ ਸੰਗਤ ਆ ਗਈ, ਮੇਰੇ ਕੋਲ ਸਕੂਟਰ ਹੁੰਦਾ ਸੀ, ਰਣਧੀਰ ਸਿੰਘ ਚੀਮੇ ਦਾ ਉੱਥੇ ਫਾਰਮ ਸੀ ਗਾਇਆਂ ਦਾ, ਜਾ ਕੇ ਕਈ ਵਾਰੀ ਉੱਥੋਂ ਦੁੱਧ ਫੜ ਕੇ ਲਿਆਉਣਾ।
ਅੱਛਾ ਜੀ।
ਕਲੌੜੀ ਡੁੱਬੀ ਮਾਜਰੀ।
ਡੁੱਗੀ ਡੁੱਗੀ ਮਾਜਰੀ। ਅੱਛਾ ਜੀ।
ਕਈ ਵਾਰੀ ਫਿਰ ਕਲੌੜੀਆਂ ਤੋਂ ਉੱਥੇ ਜਾ ਕੇ ਸਰਾ ਡੇਰਾ ਬਸੀ ਆਦਾ ਬਸੀ ਪਠਾਣਾ ਤੋਂ ਲੈ ਕੇ ਆਉਣਾ ਸਮਾਨ।
ਜੀ। ਹੂੰ ਹੂੰ
ਇੱਦਾਂ ਸੀਗੇ। ਇੱਕ ਮੈਂ ਸੀਗਾ, ਗੁਰਮੇਲ ਸਿੰਘ ਹੁੰਦਾ ਸੀਗਾ ਸਲੇਮਪੁਰ ਵਾਲਾ, ਆਪੇ ਰੋਟੀਆਂ ਪਕਾ ਲੈਣੀਆਂ, ਖਾ ਲੈਣੀਆਂ।
ਅੱਛਾ ਜੀ।
ਬਾਬਾ ਜੀ ਨੇ ਆਪਣੇ ਕਦੇ ਕਿੱਧਰ ਚੱਲ ਜਾਣਾ, ਕਦੇ ਨਾ ਸਾਡੇ ਕੋਲ ਕੋਈ ਗੱਡੀ ਸੀ, ਨਾ ਕੋਈ ਸਾਈਕਲ ਸੀ, ਨਾ ਕੁਛ ਨਹੀਂ ਸੀ, ਅਤੇ ਉੱਥੇ ਇੱਦਾਂ ਹੀ ਰਹਿਣਾ। ਬਾ ਫੇਰ ਰੋਟੀਆਂ ਵੀ ਆਪੇ।
ਹੂੰ
ਕਈ ਵਾਰੀ ਉਹਦਾ ਨਾਮ ਮੈਂ ਭੁੱਲ ਗਿਆ, ਟੋਨੀ ਸੀ ਜਾਂ ਟੋਲੀ ਸੀ, ਉਹਨੇ ਆ ਕੇ ਬਾਬਾ ਜੀ ਦੇ ਮੰਜੇ ਪਰ ਪੈ ਜਾਣਾ ਕਈ ਵਾਰੀ ਆ ਕੇ।
ਅੱਛਾ ਜੀ। ਅੱਛਾ ਜੀ।
ਬਾਬਾ ਜੀ ਨੇ ਆ ਕੇ ਬਾਬਾ ਜੀ ਨੇ ਆ ਕੇ ਵਿਚਾਰੇ ਨੇ ਕੁਛ ਨਹੀਂ ਕਹਿਣਾ, ਇਹ ਤਾਂ ਮਸਤ ਸੀਗੇ, ਇਹਨਾਂ ਨੂੰ ਕਿਸੇ ਆਰਾਮ ਇਸ ਦੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ।
ਤੇ ਗੁੱਸਾ ਨਹੀਂ ਸੀ ਕਰਦੇ? ਅੱਛਾ ਜੀ।
ਇਹਨਾਂ ਨੇ ਸਮਾਧ ਜਿਹੜੀ ਹੈ ਭੋਰਾ ਸਾਹਿਬ ਦੇ ਉੱਪਰ, ਉੱਥੇ ਬੋਰੀ ਵਿਛਾ ਕੇ ਪੈ ਜਾਣਾ।
ਹੂੰ ਜੀ। ਓਕੇ।
ਤੜਕੇ ਨੂੰ ਇੱਕ ਬਾਬਾ ਜਾਗਰ ਜਾਗਰ ਹੁੰਦਾ ਸੀ ਨਾ ਪਿੰਡ, ਮੈਂ ਉਹਦਾ ਭੁੱਲ ਗਿਆ ਹੁਣ ਕਿ ਪੁਰਾਣੀ ਗੱਲ ਹੈ, ਉਹ ਆ ਕੇ ਸਦਕੇ ਨੂੰ ਕਰਦਾ ਸੀ।
ਜੀ। ਜੀ ਜੀ। ਓਕੇ।
ਇੱਕ ਜੀਤ ਲੰਬੜ ਹੁੰਦਾ ਸੀਗਾ, ਉਹ ਆਉਂਦੇ ਸੀ ਫਿਰ ਚਾਹ ਵਗੈਰਾ ਲੈ ਕੇ, ਫਿਰ ਅਸੀਂ ਚਾਹ ਵਗੈਰਾ ਜਾਂ ਛਕ ਲੈਂਦੇ ਸੀ ਸਾਰੇ।
ਓਕੇ। ਹੂੰ ਹੂੰ
ਅਤੇ ਕਦੇ ਲੰਬੜਦਾਰ ਦੀ ਘਰ ਵਾਲੀ ਵੀ ਆ ਜਾਂਦੀ ਸੀ।
ਹੂੰ
ਇੱਕ ਪਿਆਰਾ ਸਿੰਘ ਸੀਗੇ, ਇਹ ਸਾਰੇ ਗੰਡੂਆਂ ਦੇ ਸੀ, ਆ ਕੇ ਸੇਵਾ ਕਰਦੇ ਹੁੰਦੇ ਸੀਗੇ।
ਜੀ। ਜੀ ਬਾਬਾ ਜੀ।
ਅਤੇ ਉੱਥੇ ਤਾਂ ਫਿਰ ਅਸੀਂ ਸਾਨੂੰ ਇਹੀ ਮਾੜੀ ਆਦਤ ਸੀ ਹੰਸਾਲੀ 'ਚ ਵੀ ਸਾਨੂੰ ਸੀਗਾ ਵੀ ਬਾਥਰੂਮ ਟੋਇਲਟ ਬਣਨ, ਉੱਥੇ ਵੀ ਅਸੀਂ ਕਹਿੰਦੇ ਬਾਬਾ ਜੀ ਸਾਨੂੰ ਗੁਸਲਖਾਨਾ ਬਣਾਏ, ਬਾਬੇ ਕਹਿੰਦੇ ਮੰਨਦੇ ਨਹੀਂ।
ਹੂੰ ਜੀ।
ਜਨਰੇਟਰ ਵੀ ਨਹੀਂ ਸੀਗਾ।
ਜੀ।
ਫਿਰ ਸੰਗਤਾਂ ਨੇ ਮੈਨੂੰ ਕਹਿਣਾ ਵੀ ਵੀਰ ਤੂੰ ਕਹਿ।
ਜੀ।
ਇਹੀ ਜਿਹੀ ਉਹਨਾਂ ਦੀ ਕਿਰਪਾ ਰਹੀ, ਕਦੇ ਜੋ ਵੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਉਹਨਾਂ ਨੇ ਜਵਾਬ ਨਹੀਂ ਦਿੱਤਾ, ਉਹ ਕਰਿਆ।
ਹੂੰ। ਜਵਾਬ ਨਹੀਂ ਦਿੱਤਾ, ਬਿਲਕੁਲ।
ਅਸੀਂ ਕੁਝ ਕਮਰੇ ਵੀ ਬਣਵਾਏ, ਕਹਿ ਕੇ ਮਹਾਰਾਜ ਬਣਵਾ ਦਿਓ, ਔਖਾ ਹੁੰਦਾ, ਜਨਰੇਟਰ ਵੀ ਲਿਆਂਦਾ, ਬਾਥਰੂਮ ਟੋਇਲਟ ਵੀ ਬਣਾਏ।
ਹੂੰ। ਹੂੰ। ਹੂੰ ਹੂੰ।
ਇੱਕ ਉੱਥੇ ਨਾਂ ਨਹੀਂ ਉਹਦਾ ਯਾਦ, ਉਹ ਗੰਡਾਸੀ ਉਹ ਤਿਆਰ ਤਿੱਖੀ ਕਰਦਾ ਰਹਿੰਦਾ ਸੀ, ਅਛਰੂ ਅਛਰੂ ਸੀ ਚਾਹੁੰਦਾ ਕੀ ਹੈ।
ਅੱਛਾ ਜੀ।
ਉਹ ਕਹਿੰਦਾ ਸੀ ਵੀ ਜੇ ਤੁਸੀਂ ਇੱਧਰ ਨੂੰ ਵੜੇ ਤੁਹਾਨੂੰ ਵੱਢ ਦੂੰ।
ਅੱਛਾ ਜੀ। ਅੱਛਾ।
ਅਤੇ ਕੁਝ ਨਹੀਂ ਸੀ ਕਹਿੰਦੇ ਬਾਬਾ ਜੀ ਤਾਂ ਕਿਸੇ ਨੂੰ ਕੁਛ ਕਹਿੰਦੇ ਨਹੀਂ ਸੀਗੇ।
ਹੂੰ।
ਬਹੁਤ ਇੱਦਾਂ ਮਸਤੀ 'ਚ ਰਹੇ, ਸਭ ਕੁਛ ਰਹੇ। ਬਾਬਾ ਜੀ ਨਾਲ ਤਾਂ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਰਿਹਾ।
ਹੂੰ। ਬਾਬਾ ਜੀ ਦੇ ਨਾਲ ਤੁਸੀਂ ਪਿਆਰ ਦੀ ਗੱਲ ਕੀਤੀ ਬਾਬਾ ਜੀ, ਉਹਨਾਂ ਦਾ ਰਿਸ਼ਤਾ ਕੀ ਸੀਗਾ? ਤਸਵੀਰਾਂ 'ਚ ਵੀ ਇਕੱਠੇ ਦੇਖਦੇ ਆ, ਉਹ ਸਮਝ ਹੀ ਨਹੀਂ ਆਈ ਹਜੇ ਬਹੁਤ ਸਾਰੇ ਲੋਕਾਂ ਨੂੰ।
ਜਿਹੜੇ ਰਿਸ਼ਤੇ ਹੁੰਦੇ ਨੇ, ਅੱਜ ਕੋਈ ਮਰਦ ਦੇ ਹੋ ਮਰਦ ਹੈ ਫਿਰ ਔਰਤ ਬਣ ਜਾਂਦਾ, ਫਿਰ ਔਰਤ ਮਰਦ ਬਣ ਜਾਂਦੀ। ਇਹ ਰਿਸ਼ਤੇ ਤਾਂ ਪਿਛਲੇ ਜਨਮਾਂ ਦੇ ਜੁੜੇ ਹੁੰਦੇ ਨੇ।
ਜੀ। ਓਕੇ।
ਅਸੀਂ ਕਿਹੜੇ, ਸਾਨੂੰ ਕਿਹੜੇ ਇੱਦਾਂ ਸੀ ਕਿ ਜੇ ਮੈਨੂੰ ਕੋਈ ਕਹੇ ਵੀ ਆਹ ਛੱਡ ਕੇ ਬਹਿ ਜਾ, ਬਹਿੰਦਾ ਕੋਈ? ਜੇ ਪੁਰਾਣੇ ਰਿਸ਼ਤੇ ਸੀਗੇ ਤਾਂ ਹੀ ਬੈਠੇ, ਤਾਂ ਹੀ ਉਹਨਾਂ ਨੇ ਸਾਡੇ ਨਾਲ ਇੰਨਾ ਪਿਆਰ ਕਰਿਆ।
ਹੂੰ। ਬਿਲਕੁਲ ਜੀ।
ਜਿਹੜੀ ਅੱਜ ਹੁਣ ਲੋਕ ਕਹਿ ਦਿੰਦੇ ਨੇ, ਕਈ ਲੋਕਾਂ ਨੇ ਸੰਤ ਮਹਾਰਾਜ ਦੇ ਜਾਣ ਤੋਂ ਬਾਅਦ ਇਹ ਜਿਹੜੇ ਹੰਸਾਲੀ ਖੇੜੇ ਦੇ ਲੋਕ ਸੀਗੇ, ਇਹ ਚਾਹੁੰਦੇ ਸੀਗੇ ਵੀ ਬਾਬਾ ਰਾਮ ਸਿੰਘ ਨੂੰ ਗੰਢੂਆਂ ਵਾਲਿਆਂ ਨੂੰ ਹੰਸਾਲੀ ਸਾਹਿਬ ਦਾ ਦਸਤਾਰ ਸਜਾਈ ਜਾਵੇ।
ਅੱਛਾ ਜੀ। ਹੂੰ। ਜੀ।
ਉਹ ਮੈਨੂੰ ਕਹਿ ਕੇ ਵੀ ਗਏ ਵੀ ਤੈਨੂੰ ਮੈਂ ਦਸਤਾਰ ਸਜਾਉਣੀ ਹੈ, ਤੂੰ ਮੁੱਕਰੀ ਨਾ, ਸਜਾਉਣੀ ਹੈ।
ਜੀ। ਜੀ।
ਪਰ ਉਹ ਸੰਗਤਾਂ ਨੇ ਉਹਨਾਂ ਨੂੰ ਆਉਣ ਹੀ ਨਹੀਂ ਦਿੱਤਾ।
ਅੱਛਾ ਜੀ।
ਰੋਮਾਣਾ ਸਾਹਿਬ ਹੀ ਰੋਕ ਲਏ, ਫਿਰ ਭੋਗ ਦਾ ਪਾਉਣਾ ਸੀ, ਦਸਤਾਰ ਸਜਾਉਣੀ ਸੀ।
ਜੀ।
ਫਿਰ ਜਦੋਂ ਸ਼ਾਮ ਨੂੰ ਅਸੀਂ ਫਤਿਹਗੜ੍ਹ ਸਾਹਿਬ ਤੋਂ, ਪਹਿਲਾਂ ਅਸੀਂ ਉਰੇ ਤੋਂ ਦਫੇੜਾ ਸਾਹਿਬ ਗਏ, ਫਿਰ ਅਸੀਂ ਉੱਥੇ ਦੇਖੇ ਬਾਬਾ ਜੀ ਨਹੀਂ ਮਿਲੇ ਸਾਨੂੰ, ਪਿਆਰਾ ਸਿੰਘ ਨਾਲ ਸੀਗਾ।
ਹੂੰ। ਹੂੰ।
ਫਿਰ ਪਿਆਰਾ ਫਤਿਹਗੜ੍ਹ ਸਾਹਿਬ ਦੇ ਸਮਾਗਮ ਤੋਂ ਬਾਅਦ ਫਿਰ ਪਿਆਰਾ ਸਿੰਘ ਕਹਿੰਦਾ ਆਪਾਂ ਗੰਡੂਆਂ ਚੱਲੀਏ, ਫਿਰ ਗੰਡੂਆਂ ਸਾਹਿਬ ਗਏ, ਉੱਥੇ ਵੀ ਨਹੀਂ ਮਿਲੇ।
ਅੱਛਾ ਜੀ। ਜੀ। ਅੱਛਾ ਜੀ।
ਫਿਰ ਜਦੋਂ ਵਾਪਸ ਆਏ ਤਾਂ ਇੱਥੇ ਮਿਲੇ, ਉਰੇ ਆ ਕੇ ਜਿੱਥੇ ਹੁਣ ਆਪਾਂ ਬੈਠੇ ਹਾਂ, ਇੱਥੇ ਬਾਬਾ ਜੀ ਬੈਠੇ ਸੀਗੇ।
ਓਕੇ। ਹੂੰ। ਹੂੰ।
ਅਤੇ ਮੈਂ ਕਿਹਾ ਮਹਾਰਾਜ ਤੁਸੀਂ ਆਏ ਨਹੀਂ।
ਹੂੰ।
ਉਹ ਕਹਿੰਦੇ, ਉਹ ਕਈ ਬੰਦੇ ਖੜ੍ਹੇ ਸੀ, ਇਹ ਕਹਿੰਦੇ ਨਾਲੇ ਗਾਲ ਕੱਢਤੀ, ਕਹਿੰਦੇ ਸਾਲੇ ਸਾਰੇ ਕਹਿੰਦੇ ਵੀ ਬਾਬਾ ਜੀ ਤੈਨੂੰ ਦਸਤਾਰ ਸਜਾਉਣੀ ਹੈ, ਬਾਬਾ ਜੀ ਨੂੰ ਗੰਢੂ ਵਾਲਿਆਂ ਨੂੰ।
ਹੂੰ। ਹੂੰ।
ਮੈਂ ਚਾਹੁੰਦਾ ਸੀ ਕਿ ਵੀ ਪਰਮਜੀਤ ਨੂੰ ਸਜਾਉਣੀ ਹੈ, ਇਸ ਕਰਕੇ ਮੈਂ ਆਇਆ ਹੀ ਨਹੀਂ ਵੀ ਕਿਆ ਕਰਨਾ, ਚੱਲ ਆਪੇ ਪਰਮਜੀਤ ਨੂੰ ਦਸਤਾਰ ਸਜਾ ਲੈਣਗੇ।
ਅੱਛਾ। ਅੱਛਾ ਜੀ। ਹੂੰ।
ਮੈਂ ਤੈਨੂੰ ਕਿਹਾ ਸੀ ਵੀ ਤੇਰੇ ਮੈਂ ਬੰਨੂਗਾ, ਇਸ ਕਰਕੇ ਇਹ ਮੈਨੂੰ ਮਜਬੂਰ ਕਰਦੇ ਸੀਗੇ।
ਬਾਬਾ ਜੀ ਦੇਖੋ, ਤੁਸ ਆਪ ਜੀ ਸ਼ਿਪਾਂ ਦੇ ਵਿੱਚ ਸੀ, ਐਡੀ ਤੁਹਾਡੀ ਨੌਕਰੀ ਸੀਗੀ ਜੀ, ਤੁਸੀਂ ਚ ਇਹਨਾਂ ਦੇ ਚਰਨਾਂ ਦੇ ਵਿੱਚ ਸਾਨਿਧਿਆ ਦੇ ਵਿੱਚ ਰਹੇ ਮਹਾਂਪੁਰਸ਼ਾਂ ਦੇ, ਆਪਣਾ ਹੀ ਸਰੂਪ ਦੇ ਗਏ ਉਹ ਆਪ ਜੀ ਨੂੰ, ਹੈ ਨਾ? ਇਹ ਕਿਸੇ ਨਾਲ ਵੀ ਹੋ ਸਕਦਾ ਜੀ ਜੇ ਉਹਨਾਂ ਦੀ ਸੇਵਾ ਦੇ ਵਿੱਚ ਰਹੇ।
ਹਾਂ, ਸੇਵਾ ਕੋਈ ਵੀ ਕਰੇ, ਸੇਵਾ ਨੂੰ ਫਲ ਲੱਗਦਾ ਹੀ ਲੱਗਦਾ ਹੈ। ਇਹ ਤਾਂ ਨਹੀਂ ਹੈ ਕਿ ਅਸੀਂ ਕੁਛ ਕਰ ਲਿਆ, ਅਸੀਂ ਤਾਂ ਕੁਛ ਸੇਵਾ ਕਰੀ ਨਹੀਂ ਬਹੁਤੀ।
ਸਾਨੂੰ ਤਾਂ ਇਹੀ ਸੀਗਾ, ਸਟਰਗਲ ਕਰਨਾ ਪਿਆ।
ਅੱਛਾ ਜੀ।
ਗੰਢੂ ਵਾਲੇ ਕੁਛ ਬਣਾ ਕੇ ਰਾਜੀ ਨਹੀਂ ਸੀ ਹੁੰਦੇ।
ਹੂੰ।
ਅਸੀਂ ਕਹਿਣਾ ਨਹੀਂ ਬਾਬਾ ਜੀ ਆਹ ਬਣਾ ਲਓ, ਆਪਣਾ ਕਮਰਾ ਬਣਾ ਲਓ, ਫਿਰ ਆਹ ਕਰ ਲਓ।
ਅੱਛਾ ਜੀ।
ਦਫੇੜੇ ਸਾਹਿਬ ਬਾਰੇ ਮੈਨੂੰ ਕੁਛ ਨਹੀਂ ਪਤਾ, ਕਿਉਂਕਿ ਅਸੀਂ ਤਾਂ ਗੰਡੂਆ ਸਾਹਿਬ ਹੀ ਰਹੇ ਹਾਂ।
ਅੱਛਾ ਜੀ। ਜੀ ਜੀ।
ਫਿਰ ਇੱਧਰ ਆ ਗਏ। ਉਹ ਜਿਹੜੀ ਬੇਟੀ ਹੈ ਬੀਬਾ ਕੁਲਵਿੰਦਰ, ਉਹਨੇ ਵੀ ਬਹੁਤ ਦਿਲੋਂ ਪਿਆਰ ਨਾਲ ਸੇਵਾ ਕੀਤੀ ਅਤੇ ਸਾਡਾ ਬਹੁਤ ਆਪਸ ਵਿੱਚ ਬੱਚੀ ਦਾ ਔਰ ਬਾਪ ਦਾ ਰਿਸ਼ਤਾ ਹੈ, ਬਹੁਤ ਸਤਿਕਾਰ ਕਰਦੇ ਸੀ।
ਹੂੰ। ਹੂੰ।
ਜਦੋਂ ਬਾਬਾ ਜੀ ਨੂੰ ਪ੍ਰਸ਼ਾਦਾ ਪਾਣੀ ਵੱਡੇ ਬਾਬਾ ਜੀ ਨੂੰ ਬਣਾਉਣਾ, ਕੋਈ ਨਿਆਣੇ ਬਣਾਉਂਦੇ, ਅਸੀਂ ਨਾਲ ਹੋ ਕੇ ਵਿੱਚ ਬਣਾਉਂਦੇ ਸੀ, ਆਹ ਬਣਾਉਣਾ, ਆਹ ਬਣਾਉਣਾ, ਸਿਖਾਉਣਾ, ਬਹੁਤ ਜ਼ਿਆਦਾ ਪਿਆਰ ਸੀਗਾ।
ਹੂੰ। ਹੂੰ ਹੂੰ। ਹੂੰ।
ਪਰ ਲੋਕਾਂ ਨੇ ਉੱਥੋਂ ਰਿਫਟ ਪਾਉਣ ਦੀ ਕੋਸ਼ਿਸ਼ ਕੀਤੀ।
ਹੂੰ।
ਇਹਨਾਂ ਨੇ ਆਏ ਨਹੀਂ ਚਾਹਿਆ ਬਈ ਅਸਥਾਨ ਉੱਚੇ ਚੱਕਣ, ਤਰੱਕੀ ਹੋਵੇ।
ਹੂੰ। ਹੂੰ।
ਇਹਨਾਂ ਨੇ ਆਪਣੇ ਸਵਾਰਥਾਂ ਵਾਸਤੇ ਵੱਧ ਘੱਟ ਬੋਲਣਾ ਸ਼ੁਰੂ ਕਰ ਦਿੱਤਾ।
ਜੀ ਬਾਬਾ।
ਨਾ ਕੋਈ ਕਿਸੇ ਗੱਲ ਦਾ ਗੰਡੂਆਂ ਵਾਲਿਆਂ 'ਤੇ ਅਸਰ ਹੁੰਦਾ ਸੀ, ਨਾ ਕਿਤੇ ਹੰਸਾਲੀ ਵਾਲਿਆਂ 'ਤੇ ਹੁੰਦਾ ਸੀ।
ਹੂੰ।
ਉਹ ਆਪਣੀ ਮਰਜ਼ੀ ਦੇ ਮਾਲਕ ਸੀ, ਆਪਣੀ ਮਰਜ਼ੀ ਕਰਦੇ ਸੀ।
ਅੱਛਾ ਜੀ। ਜੀ।
ਹੰਸਾਲੀ ਵਾਲੇ ਤਾਂ ਚਲੋ ਅਲੋਪ ਹੋ ਗਏ ਸੀ, ਗੰਢੂ ਵਾਲਿਆਂ ਨੂੰ ਮੇਰੇ ਬਾਰੇ ਕਈ ਗੱਲਾਂ ਬੋਲੀਆਂ, ਉਹੀ ਗਲਤ ਬੋਲੀਆਂ, ਉਹ ਕਰਨਾ, ਪਰ ਕੋਈ ਫਰਕ ਨਹੀਂ ਪਿਆ ਉਹਨਾਂ ਨੂੰ, ਨਾ ਸਾਨੂੰ ਪਿਆ, ਨਾ ਫਰਕ ਹੈ ਨਾ ਪੈਣਾ ਹੈ।
ਅੱਛਾ। ਹੂੰ। ਹੂੰ।
ਅਸੀਂ ਤਾਂ ਇਹੀ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਹੰਸਾਲੀ ਵਾਲੇ ਬਾਬਾ ਜੀ ਨੇ ਲਿਖ ਕੇ ਲਾਇਆ ਵਾ ਹੈ
ਹੂੰ।
ਕਿ ਭਾਈ ਈਰਖਾ, ਦਵੈਸ਼, ਨਫ਼ਰਤ ਅਤੇ ਊਚ ਨੀਚ ਦੀਆਂ ਜਿੰਨੀਆਂ ਵੀ ਗੱਲਾਂ ਨੇ, ਈਰਖਾ ਹੈ, ਇਹ ਸਾਰੀ ਖਤਮ ਕਰ ਦਿਓ।
ਜੀ। ਜੀ।
ਜੇ ਅਸੀਂ ਉਹ ਨਹੀਂ ਸਮਝਾਂਗੇ ਅਤੇ ਉਹ ਬੀਬੀ ਕੁਲਵਿੰਦਰ ਨਹੀਂ ਸਮਝੂਗੀ, ਤਾਂ ਹੋਰ ਕੌਣ ਸਮਝੂਗਾ?
ਹੂੰ। ਜੀ।
ਅਸੀਂ ਉਹਨਾਂ ਦੇ ਕੋਲ ਰਹੇ ਹਾਂ, ਸੇਵਾ ਕੀਤੀ ਹੈ, ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ।
ਹੂੰ। ਹੂੰ।
ਸਾਡੀ ਤਾਂ ਸੰਗਤਾਂ ਨੂੰ ਇਹੀ ਬੇਨਤੀ ਹੈ। ਇੱਕ ਇੱਕ ਕਹਾਣੀ ਜੀ ਆਉਂਦੀ ਹੈ।
ਹੂੰ।
ਇੱਕ ਵਾਰੀ ਅਕਬਰ ਕਹਿੰਦਾ, ਬੀਰਬਲ ਤੂੰ ਇੰਨਾ ਤੇਜ਼ ਹੈ, ਤੇਰੀ ਮਾਂ ਦੇ ਦਰਸ਼ਨ ਕਰਨੇ।
ਹੂੰ। ਅੱਛਾ ਜੀ।
ਉਹਨਾਂ ਆ ਕੇ ਮਾਂ ਨੂੰ ਕਿਹਾ, ਮਾਤਾ ਜੀ ਰਾਜਾ ਸਾਹਿਬ ਕਹਿੰਦੇ ਤੁਹਾਨੂੰ ਮਿਲਣਾ ਹੈ।
ਹੂੰ।
ਉਹ ਕਹਿੰਦੇ ਮੈਂ ਮੈਂ ਕਾਹਨੂੰ ਰਾਜੇ ਨੂੰ ਮਿਲਣਾ, ਜੇ ਰਾਜੇ ਨੇ ਮਿਲਣਾ ਆਪ ਆ ਜਾਓ, ਮੈਂ ਥੋੜ੍ਹਾ ਜਾਵਾਂ।
ਅੱਛਾ ਜੀ। ਅੱਛਾ।
ਫਿਰ ਰਾਜਾ ਕਹਿੰਦਾ ਵੀ ਦਰਸ਼ਨ ਤਾਂ ਆਪਾਂ ਨੇ ਕਰਨੇ, ਆਪਾਂ ਚੱਲੀਏ।
ਹੂੰ।
ਘਰ ਨੂੰ ਆ ਗਏ।
ਜੀ।
ਮਾਂ ਨੇ ਦੇਖ ਕੇ ਮੂਹਰੇ 'ਤੇ ਇਹਨਾਂ ਦੇ ਸਾੜੀ ਲਾਈ ਹੁੰਦੀ ਹੈ ਅਤੇ ਪੱਲੂ ਕਰ ਲਿਆ, ਮੂੰਹ ਢੱਕ ਲਿਆ।
ਜੀ। ਜੀ।
ਉਹ ਕਹਿੰਦਾ, ਮਾਤਾ ਮਹਾਰਾਜਾ ਸਾਹਿਬ ਆਏ ਨੇ, ਆਪਣਾ ਮੁੱਖ ਦਿਖਾਓ।
ਅੱਛਾ ਜੀ।
ਕਹਿੰਦੀ ਆਪਣੇ ਮਹਾਰਾਜੇ ਨੂੰ ਕਹਿ, ਮਾਂ ਦਾ ਮੁੱਖ ਨਹੀਂ ਦੇਖੀਦਾ, ਮਾਂ ਦੀ ਕੁੱਖ ਦੇਖੀ ਦੀ ਹੈ।
ਕਿਆ ਬਾਤ ਹੈ ਜੀ।
ਮਾਂ ਦੀ ਕੁੱਖ, ਮਾਂ ਦੀ ਔਲਾਦ ਕੀ ਕਰਦੀ ਹੈ।
ਹਾਂ।
ਇਵੇਂ ਹੀ ਆਪਾਂ ਸਾਰੇ ਬਾਬਾ ਰਾਮ ਸਿੰਘ ਗੰਡੂਆਂ ਵਾਲੇ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ, ਇਹਨਾਂ ਦੇ ਬੱਚੇ ਹਾਂ। ਆਪਾਂ ਉਹਨਾਂ ਦੇ ਦੱਸੇ ਪੂਰਨਿਆਂ 'ਤੇ, ਉਹਨਾਂ ਦੇ ਦੱਸੇ ਮਾਰਗ 'ਤੇ ਚੱਲ ਕੇ ਈਰਖਾ ਦਵੈਸ਼ ਨਫ਼ਰਤ ਦੀਆਂ ਕੰਧਾਂ ਨੂੰ ਢਾਹ ਕੇ ਮਿਲਵਰਤਨ ਕਰਕੇ ਉਹਨਾਂ ਨੂੰ ਦਿਖਾਈਏ ਕਿ ਮਹਾਰਾਜ ਤੁਸੀਂ ਇਕੱਠੇ ਸੀ, ਅਸੀਂ ਹੁਣ ਵੀ ਇਕੱਠੇ ਹਾਂ ਅਤੇ ਇਕੱਠੇ ਹੀ ਰਹਾਂਗੇ।
ਹੂੰ ਹੂੰ
ਕਿਰਪਾ ਰੱਖਿਓ, ਸਾਡੀਆਂ ਬੁੱਧੀਆਂ ਠੀਕ ਰੱਖਿਓ, ਕਲਯੁੱਗ ਤੋਂ ਬਚਾ ਕੇ ਰੱਖਿਓ, ਸਤਿਗੁਰਾਂ ਦੇ ਨਾਲ ਜੋੜ ਕੇ ਰੱਖਿਓ, ਸਭ ਦੇ ਭਲਾਈ ਦੇ ਕੰਮ ਕਰੀਏ ਅਤੇ ਕਰਾਈਏ। ਅਤੇ ਇਹ ਸਥਾਨ ਦੋਹੇ ਤੁਸੀਂ ਆਪ ਕਿਰਪਾ ਕਰਕੇ ਚੜ੍ਹਦੀ ਕਲਾ 'ਚ ਰੱਖਣੇ, ਚੜ੍ਹਦੀ ਕਲਾ ਵਿੱਚ ਹੀ ਰੱਖਿਓ। ਇਹੀ ਤਾਂ, ਹੋਰ ਤਾਂ ਭਾਈ ਕੁਛ ਨਹੀਂ, ਜਿਹੜੀਆਂ ਗੱਲਾਂ ਸੀ ਤੁਹਾਨੂੰ ਦੱਸਤੀਆਂ।
ਜੀ। ਬਾਬਾ ਜੀ, ਇੱਕ ਛੋਟਾ ਜਿਹਾ ਸਵਾਲ ਮੇਰਾ, ਆਪ ਜੀ ਦੀ ਆਗਿਆ ਹੋਵੇ ਤਾਂ।
ਬੋਲੋ ਬੋਲੋ।
ਬਾਬਾ ਜੀ, ਸੰਤਾਂ ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚ ਵੱਡੇ ਵੱਡੇ ਰੋਗ, ਵੱਡੇ ਵੱਡੇ ਦੁੱਖ ਆਏ, ਜਿੱਦਾਂ ਹੁਣ ਰਾਮ ਸਿੰਘ ਜੀ ਗੰਡੂਆ ਵਾਲੇ ਕਿੰਨੀ ਤਕਲੀਫ ਦੇ ਵਿੱਚ, ਜਿਹੜਾ ਸੰਸਾਰਿਕ ਦ੍ਰਿਸ਼ਟੀ ਨਾਲ ਦਿਖ ਰਿਹਾ, ਉਹ ਕਿਉਂ ਆਉਂਦੇ ਨੇ, ਜਦ ਕਿ ਉਹ ਤਾਂ ਕਲਿਆਣ ਕਰਦੇ ਨੇ ਜੀ, ਦੁਨੀਆ ਦਾ ਕਲਿਆਣ ਕਰਦੇ ਨੇ, ਫਿਰ ਉਹ ਆਪਣੇ ਪਿੰਡੇ ਤੇ ਇੰਨੇ ਦੁੱਖ ਝੱਲ ਰਹੇ ਨੇ। ਕੀ ਉਹ ਸੰਸਾਰਿਕ ਦ੍ਰਿਸ਼ਟੀ 'ਚ ਦਿਖ ਰਿਹਾ, ਅਸਲ ਦੇ ਵਿੱਚ ਉਹਨਾਂ ਨੂੰ ਇਹ ਦੁੱਖ, ਸੋਕ, ਤਾਪ, ਇਹ ਚੀਜ਼ਾਂ ਦਾ ਕੋਈ ਬਿਲਕੁਲ ਉਹ ਨਹੀਂ ਹੈਗਾ?
ਇਹ ਗੱਲ ਨਹੀਂ ਹੈਗੀ ਜਿਹੜੀ ਤੁਸੀਂ ਕਹਿੰਦੇ ਆ,
ਜੀ
ਇਹ ਤਾਂ ਹੁਣ ਕਹਿਣ ਦੀ ਗੱਲ ਨਹੀਂ ਆ। ਹੁਣ ਤੁਸੀਂ ਪੁੱਛ ਹੀ ਲਿਆ ਅਤੇ ਦੱਸ ਦਿੰਦੇ।
ਜੀ
ਜਦੋਂ ਸੰਤ ਮਹਾਰਾਜ ਚੌਵੀ ਤਰੀਕ ਨੂੰ ਇਹਨਾਂ ਨੇ ਕੋਈ ਹੋਲੀ ਦਾ ਫੰਕਸ਼ਨ ਸੀਗਾ ਕਰਿਆ ਅਤੇ ਪੱਚੀ ਨੂੰ ਬਿਮਾਰ ਹੋ ਗਏ, ਸਾਹ ਵਗੈਰਾ ਦਾ ਹੋ ਗਿਆ।
ਜੀ
ਸਾਨੂੰ ਕਿਸੇ ਨੇ ਆ ਕੇ ਬੇਨਤੀ ਕੀਤੀ ਵੀ ਗੰਢੂਆਂ ਵਾਲੇ ਬਾਬਾ ਜੀ ਬਿਮਾਰ ਹੋ ਗਏ।
ਜੀ
ਸਾਨੂੰ ਬਹੁਤ ਤੜਫਣਾ ਲੱਗੀ ਵੀ ਹੈਂ ਗੰਢੂਆਂ ਵਾਲਿਆਂ ਨੂੰ ਕਿਆ ਹੋ ਗਿਆ, ਉਹ ਤਾਂ ਸਾਤੇ ਕਾਫੀ ਸਾਲ ਛੋਟੇ ਨੇ ਉਮਰ 'ਚ।
ਜੀ।
ਵੀ ਇਸ ਗੱਲ ਕਰਕੇ ਅਸੀਂ ਪਤਾ ਕੀਤਾ, ਉਹ ਕਹਿੰਦੇ ਬਸੀ ਲੈ ਗਏ। ਫਿਰ ਬਸੀ ਤੋਂ ਪਤਾ ਕੀਤਾ, ਕਹਿੰਦੇ ਚੌਂਤੀ ਸੈਕਟਰ ਲੈ ਗਏ ਹੀਲਿੰਗ ਹਸਪਤਾਲ 'ਚ, ਡਾਕਟਰ ਸਾਹਿਬ ਜੀ ਆਪਣਾ ਸਾਹਿਬ ਜੀ ਸੰਧੂ ਆ ਉਹਨਾਂ ਦਾ।
ਓਕੇ। ਹੂੰ
ਫਿਰ ਮੈਂ ਉਹਨਾਂ ਨੂੰ ਟੈਲੀਫੋਨ, ਉਹ ਕਹਿੰਦੇ ਨਹੀਂ। ਫਿਰ ਸਾਨੂੰ ਪਤਾ ਲੱਗਿਆ ਕਿ ਮੈਕਸ ਵਿੱਚ ਹੈ, ਪਰ ਸਾਨੂੰ ਪਤਾ ਨਹੀਂ ਲੱਗਿਆ ਕਿੱਥੇ ਹੈ ਕਿੱਥੇ, ਸਾਨੂੰ ਕਿਸੇ ਨੇ ਨਹੀਂ ਦੱਸਿਆ।
ਹੂੰ ਅੱਛਾ ਜੀ।
ਫਿਰ ਗਰੇਵਾਲ ਸਾਹਿਬ ਨੂੰ ਬਰਿੰਦਰ ਹੈ ਮੁੰਡਾ ਬਡਾਲਾ, ਉਹਦਾ ਟੈਲੀਫੋਨ ਆਇਆ ਦੁਬਈ ਤੋਂ ਕਿ ਬਾਬਾ ਜੀ, ਉਹ ਕਹਿੰਦੇ ਵੀ ਕਿੱਥੇ ਹੈ, ਉਹ ਕਹਿੰਦਾ ਮੈਂ ਆ ਰਿਹਾ ਕੱਲ੍ਹ ਨੂੰ।
ਜੀ। ਹੂੰ
ਬਰਿੰਦਰ ਆ ਗਿਆ, ਫਿਰ ਗਰੇਵਾਲ ਸਾਹਿਬ ਲੁਧਿਆਣੇ ਤੋਂ ਆ ਗਏ।
ਜੀ ਜੀ
ਫਿਰ ਅਸੀਂ ਉਹਨਾਂ ਨੇ ਮੈਨੂੰ ਕਿਹਾ, ਫਿਰ ਮੈਂ ਕਿਹਾ ਬਰਿੰਦਰ ਠੀਕ ਹੈ, ਅੱਜ ਤਾਂ ਨਹੀਂ, ਕੱਲ੍ਹ ਨੂੰ ਚੱਲਦੇ। ਫਿਰ ਜਾ ਕੇ ਆਏ, ਉੱਥੇ ਜਾ ਕੇ ਬਾਬਾ ਜੀ ਦੇ ਦਰਸ਼ਨ ਕਰੇ, ਆ ਕੇ ਫਿਰ ਮੈਂ ਇਹਨਾਂ ਨੂੰ ਉੱਥੇ ਕਹਿ ਕੇ ਆਇਆ, ਅਸੀਂ ਸੰਤ ਮਹਾਰਾਜ ਨੂੰ ਬੇਨਤੀ ਕਰਦੇ ਹਾਂ ਅਤੇ ਕਈ ਵਾਰੀ ਉਹ ਸਾਨੂੰ ਇਸ਼ਾਰਾ ਕਰ ਦਿੰਦੇ ਨੇ ਵੀ ਐਂ ਕਰ ਲਓ।
ਜੀ। ਅੱਛਾ ਜੀ। ਹੂੰ ਹੂੰ
ਮੈਂ ਕਹਿ ਕੇ ਆਇਆ ਇਹਨਾਂ ਦੇ ਜਿਹੜੇ ਸੇਵਾਦਾਰ ਸੀ, ਭਾਈ ਨੌ ਤਰੀਕ ਤੱਕ ਛੁੱਟੀ ਨਾ ਲਵਾ।
ਹੂੰ
ਇਹਨਾਂ ਨੇ ਪਹਿਲਾਂ ਹੀ ਛੁੱਟੀ ਦਵਾ ਲਈ।
ਜੀ ਬਾਬਾ ਜੀ।
ਛੁੱਟੀ ਦਵਾ ਕੇ ਫਿਰ ਮੈਂ ਆਉਂਦੇ ਹੀ ਉਰੇ ਕਿਹਾ ਵੀ ਅਖੰਡ ਪਾਠ ਕਰਾਉਣਾ ਹੈ।
ਅੱਛਾ ਜੀ।
ਸਾਡੇ ਵੀਹ ਸੌ ਤੀਹ ਤੱਕ ਦੇ ਅਖੰਡ ਪਾਠ ਬੁੱਕ ਨੇ।
ਓਕੇ।
ਇਹ ਸੇਵਾਦਾਰ ਕਹਿੰਦੇ ਬਾਬਾ ਜੀ ਤਰੀਕ ਕੋਈ ਖਾਲੀ ਨਹੀਂ। ਮੈਂ ਕਿਹਾ ਟੈਲੀਫੋਨ ਮੈਨੂੰ ਫੜਾਓ, ਡਾਇਰੀ ਫੜਾਓ।
ਹੂੰ ਅੱਛਾ ਜੀ।
ਮੈਂ ਡਾਇਰੀ ਮੈਂ ਇੱਕ ਬੰਦੇ ਨੂੰ ਕਿਹਾ, ਮੈਂ ਕਿਹਾ ਭਾਈ ਇੱਕ ਬੇਨਤੀ ਹੈ। ਮੈਂ ਪਹਿਲੇ ਦਿਨ ਉਸ ਦਿਨ ਉਹਨੂੰ ਬੰਦੇ ਨੂੰ ਕਿਹਾ ਕਿ ਮੈਂ ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲੇ ਬੋਲ ਰਿਹਾ।
ਹੂੰ ਅੱਛਾ। ਹੂੰ
ਕਿਉਂਕਿ ਜੇ ਮੈਂ ਕਹਿੰਦਾ ਪਰਮਜੀਤ ਤਾਂ ਕਈ ਪਰਮਜੀਤ ਹੁੰਦੇ ਆ, ਅਤੇ ਉਹਨੂੰ ਮੈਨੂੰ ਕਹਿਣਾ ਪੈ ਗਿਆ ਵਾ ਦੁਖੀ ਹਿਰਦੇ ਨਾਲ ਮੈਂ ਉਹਨੂੰ ਕਿਹਾ।
ਹਾਂਜੀ। ਹੂੰ।
ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਬਾ ਜੀ ਹੁਕਮ ਕਰੋ। ਮੈਂ ਕਿਹਾ ਗੰਡੂਆਂ ਵਾਲੇ ਬਹੁਤ ਬਿਮਾਰ ਨੇ, ਅਸੀਂ ਬੇਨਤੀ ਕਰਨੀ ਹੈ ਸਤਿਗੁਰਾਂ ਨੂੰ ਵੀ ਸੱਚੇ ਪਾਤਸ਼ਾਹ ਕਿਰਪਾ।
ਹੂੰ।
ਔਰ ਮੇਰੀ ਇੱਛਾ ਸੀ ਕਿ ਗੰਡੂਆਂ ਸਾਹਿਬ ਦੀ ਸੰਗਤ, ਹੰਸਾਲੀ ਸਾਹਿਬ ਦੀ, ਹੋਰ ਸਾਰੀ ਸੰਸਾਰ ਭਰ ਦੀ ਸੰਗਤ ਬੇਨਤੀਆਂ ਅਰਦਾਸਾਂ ਕਰੇ, ਕਿਉਂ ਸਤਿਗੁਰ ਸਭ ਕੁਝ ਕਰ ਸਕਦੇ ਹੈ।
ਅੱਛਾ।
ਕਿਉਂ ਜਦੋਂ ਮੈਂ ਬਿਮਾਰ ਹੋਇਆ ਤੇਰ੍ਹਾਂ 'ਚ, ਬਾਬਾ ਜੀ ਨੇ ਇੱਥੇ ਕੀਰਤਨ ਵੀ ਬੰਦ ਕਰਾਤੇ ਸੀਗੇ।
ਹੂੰ। ਹੂੰ। ਜੀ।
ਆਸਾ ਦੀ ਵਾਰ ਨੇ ਕਹਿੰਦੇ ਨਹੀਂ ਭਾਈ, ਸਾਰੇ ਆ ਕੇ ਬੈਠ ਕੇ ਪਾਠ ਕਰਿਆ ਕਰੋ, ਅਰਦਾਸ ਕਰੋ।
ਓਕੇ।
ਫਿਰ ਜਦੋਂ ਮੈਂ ਬਿਮਾਰ ਸੀ, ਠੀਕ ਹੋ ਗਿਆ, ਫਿਰ ਸੰਗਤਾਂ ਕਹਿੰਦੀਆਂ ਵੀ ਬਾਬਾ ਜੀ ਧੁੱਪ 'ਚ ਬਹਿ ਜਾ ਕਰੋ।
ਹੂੰ।
ਪਟਵਾਰੀ ਸਰੂਪ ਸਿੰਘ ਹੁੰਦੇ ਸੀ, ਗੁਰਦੇਵ ਸਿੰਘ ਹੈ ਡੰਗੇੜੀ ਵਾਲਾ, ਇਹਨਾਂ ਨੂੰ ਕਿਹਾ, ਕਹਿੰਦੇ ਭਾਈ ਜਿੰਨੀ ਦੇਰ ਪਰਮਜੀਤ ਡੇਰੇ 'ਚ ਨਹੀਂ ਆ ਜਾਂਦਾ, ਮੈਂ ਧੁੱਪ 'ਚ ਨਹੀਂ ਬਹਿਣਾ, ਮੈਂ ਬਾਹਰ ਨਹੀਂ ਨਿਕਲਣਾ।
ਹੂੰ। ਹੂੰ। ਜੀ। ਅੱਛਾ।
ਉਹ ਨਿਕਲੇ ਨਹੀਂ।
ਓਕੇ। ਅੱਛਾ ਜੀ।
ਫਿਰ ਜਦੋਂ ਅਸੀਂ ਆਏ, ਫਿਰ ਜਾਣ ਲੱਗ ਗਏ, ਫਿਰ ਬਿਠਾ ਲਏ।
ਹੂੰ।
ਮਤਲਬ ਜਿਹੜਾ ਤੁਹਾਡਾ ਸਵਾਲ ਹੈ, ਮਹਾਂਪੁਰਸ਼ਾਂ ਨੂੰ ਕੁਛ ਨਹੀਂ ਹੁੰਦਾ ਹੁੰਦਾ, ਕਿਉਂਕਿ ਇਹ ਆਪਣੀ ਮਰਜ਼ੀ ਨਾਲ ਆਉਂਦੇ ਨੇ ਅਤੇ ਮਰਜ਼ੀ ਨਾਲ ਜਾਂਦੇ।
ਹੂੰ। ਓਕੇ। ਹੂੰ।
ਇਹਨਾਂ ਨੂੰ ਬਿਮਾਰੀਆਂ ਨੇ ਕੀ ਕਰਨਾ, ਬਿਮਾਰੀਆਂ ਕਿਆ ਲੱਗਣੀਆਂ।
ਹੂੰ।
ਉਹ ਤਾਂ ਸਤਿਗੁਰ ਸੰਗਤਾਂ ਨੂੰ, ਜਿਹੜੇ ਉਹਨਾਂ ਦੇ ਸ਼ਰਧਾਲੂ ਹੁੰਦੇ ਨੇ, ਜਿਹੜੇ ਆਪਣੇ ਨੂੰ ਕਹਿੰਦੇ ਅਸੀਂ ਬਹੁਤ ਬੜੇ ਸ਼ਰਧਾਲੂ, ਉਹਨਾਂ ਨੂੰ ਸਮਾਂ ਦਿੰਦੇ ਹੁੰਦੇ ਨੇ ਵੀ ਤੁਸੀਂ ਸਾਰੇ ਬੈਠ ਕੇ ਸਤਿਗੁਰਾਂ ਅੱਗੇ ਅਰਦਾਸ ਕਰੋ, ਬੇਨਤੀ ਕਰੋ ਕਿ ਮਹਾਰਾਜ ਇਹਨਾਂ ਨੂੰ ਠੀਕ ਕਰੋ।
ਜੀ। ਹੂੰ।
ਜਿਵੇਂ ਗੰਢੂਆਂ ਵਾਲੇ ਬਾਬਾ ਜੀ ਤਕਰੀਬਨ ਪੌਣੇ ਦੋ ਮਹੀਨੇ ਰਹੇ ਹਸਪਤਾਲ 'ਚ, ਕੋਈ ਨਹੀਂ ਸੀ, ਸੰਗਤਾਂ ਨੂੰ ਸਮਾਂ ਦਿੱਤਾ ਸੀ ਉਹਨਾਂ ਨੇ ਵੀ ਸੰਗਤਾਂ ਬੈਠ ਕੇ ਪਰ ਅਰਦਾਸਾਂ ਬੇਨਤੀਆਂ ਕਰਨ ਸਤਿਗੁਰਾਂ ਨੂੰ।
ਹੂੰ।
ਸਤਿਗੁਰ ਬੇਨਤੀ ਮੰਨ ਲੈਂਦੇ ਨੇ।
ਜੀ ਜੀ।
ਬਾਬਾ ਕਰਮ ਸਿੰਘ ਜਾਣ ਲੱਗੇ ਸੀਗੇ ਅਤੇ ਬਾਬਾ ਲਾਲ ਸਿੰਘ ਨੇ ਕਹਿੰਦਾ ਅਸੀਂ ਚੱਲ ਜਾਂਦੇ, ਤੇ ਉਹ ਚਲੇ ਗਏ।
ਹੂੰ। ਅੱਛਾ।
ਗੰਡੂ ਵਾਲਿਆਂ ਨੇ ਤਾਂ ਨਹੀਂ ਕਿਹਾ ਵੀ ਹੁਣ ਸਾਡੀ ਜਗ੍ਹਾ ਕੋਈ ਹੋਰ ਜਾਓ, ਪਰ ਉਹਨਾਂ ਦਾ ਫਿਰ ਇਹਨਾਂ ਦੀ ਆਪਣੀ ਮਰਜ਼ੀ ਸੀ।
ਹੂੰ।
ਫਿਰ ਅਸੀਂ ਇਹਨਾਂ ਨੂੰ ਆਹ ਵੀ ਦੱਸਿਆ ਵੀ ਜੇ ਭਾਈ ਪੀ ਜੀ ਆਈ ਵੱਡੇ ਬਾਬਾ ਜੀ ਗਏ, ਬਾਬਾ ਸੁਖਦਰਸ਼ਨ ਸਿੰਘ ਪਾਲੋਂ ਵਾਲੇ, ਉੱਥੇ ਲੰਗਰ ਵੀ, ਪਰ ਉਹ ਪੀ ਜੀ ਆਈ ਤੋਂ ਵਾਪਸ ਨਹੀਂ ਸੀ ਆਏ।
ਹੂੰ। ਹੂੰ। ਓਕੇ।
ਅਸੀਂ ਤਾਂ ਇਸ਼ਾਰਾ ਹੀ ਦੇਣਾ ਸੀ, ਉਹ ਵੀ ਸਾਡੀ ਕਿਸੇ ਨੇ ਨਹੀਂ ਸੁਣੀ।
ਜੀ। ਹੂੰ।
ਚਲੋ ਉਹਨਾਂ ਦਾ ਕਿਸੇ ਨੇ ਕਿਆ ਕਰਨਾ ਸੀ, ਸਾਰੇ ਅਲਝੇ ਹੋਏ ਸੀਗੇ। ਬਾਬਾ ਜੀ ਨੇ ਆਪਣਾ ਕੌਤਕ ਰਚਾਤਾ ਵੀ ਚਲੋ ਪੀ ਜੀ ਆਈ ਚੱਲੀਏ, ਉੱਥੋਂ ਬਹਾਨਾ ਬਣ ਜੂਗਾ, ਚੱਲ ਜਾਓ।
ਜੀ।
ਫਿਰ ਉਹ 'ਚ ਆਪਣੇ ਆਪ ਚਲੇ ਗਏ।
ਜੀ।
ਉਹਨਾਂ ਨੂੰ ਕੋਈ ਰੋਗ ਨਹੀਂ ਸੀ, ਕੋਈ ਬਿਮਾਰੀ ਨਹੀਂ ਸੀ, ਕੋਈ ਕੁਛ ਨਹੀਂ ਸੀ।